ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੱਕ, ਭਾਵ ਕਿ ਕੱਤਕ ਦੀ ਪੁੰਨਿਆ ਤੱਕ ਇਸ ਪੰਕਤੀ ਦਾ ਜਾਪ ਕਰਦੇ ਹੋ ਤਾਂ ਤੁਸੀਂ ਕਰੋੜਾਂ ਤੇ ਅਰਬਾਂ ਵਿੱਚ ਖੇਡੋਗੇ ਤੇ ਸੱਤ ਪੁਸ਼ਤਾਂ ਅਮੀਰ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦੇਣ ਵਾਲੇ ਹਾਂ ਜੀ ਕਿ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਤੋਂ ਪਹਿਲਾਂ ਤੁਸੀਂ ਇਸ japji sahib ਦੀ ਪੌੜੀ ਦਾ ਪਾਠ ਕਰਨਾ ਹੈ। ਜੇਕਰ ਇਸ ਪੰਕਤੀ ਦਾ ਜਾਪ ਕਰਨਾ ਤੁਸੀਂ ਸ਼ੁਰੂ ਕਰ ਦਿਓਗੇ, ਤੁਹਾਡੇ ਘਰ ਦੀਆਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣੀਆਂ ਹਨ। ਸਾਧ ਸੰਗਤ ਜੀ, ਕਈ ਭੈਣ ਭਰਾ ਆਖ ਦਿੰਦੇ ਹਨ ਜਾਂ ਫਿਰ ਸੰਤ ਮਹਾਂਪੁਰਖ ਜੀ ਕਹਿੰਦੇ ਹਨ ਕਿ ਅਸਲ ਸੰਤ ਕੌਣ ਹੁੰਦਾ ਹੈ, ਅਸਲ ਸੰਤ ਦੀ ਪਹਿਚਾਣ ਕੀ ਹੁੰਦੀ ਹੈ। ਅਸਲ ਸੰਤ ਦੀ ਪਹਿਚਾਣ ਕੀ ਹੁੰਦੀ ਹੈ? ਉਹਨਾਂ ਦੀ ਪਹਿਚਾਣ ਹੁੰਦੀ ਹੈ ਜਿਹੜੇ ਅਸਲ ਸੰਤ ਮਹਾਂਪੁਰਖ ਹੁੰਦੇ ਹਨ, ਉਹ ਖੁਦ ਵੀ ਨਾਮ ਜਪਦੇ ਹਨ ਤੇ ਹੋਰਾਂ ਨੂੰ ਵੀ ਜਪਾਉਂਦੇ ਹਨ, ਹੋਰਾਂ ਨੂੰ ਵੀ ਭਜਨ ਬੰਦਗੀ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਜੋੜਦੇ ਹਨ। ਜਦੋਂ ਕੋਈ ਮਨੁੱਖ ਅਸਲੀ ਸੰਤ ਮਹਾਂਪੁਰਖਾਂ ਦੀ ਸੰਗਤ ਕਰਦਾ ਹੈ, ਮਹਾਂਪੁਰਖਾਂ ਦੇ ਕੋਲ ਜਾਂਦਾ ਹੈ, ਉਹ ਅੱਗੋਂ ਮਨੁੱਖ ਨੂੰ ਉਹਦੇ ਪਰਿਵਾਰ, ਉਹਦੇ ਕਾਰੋਬਾਰ ਬਾਰੇ ਨਹੀਂ ਪੁੱਛਦੇ ਕਿ ਭਾਈ ਤੇਰੇ ਕੋਲ ਕਿੰਨਾ ਕੁ ਧਨ ਦੌਲਤ ਹੈ, ਤੇਰੇ ਪਰਿਵਾਰ ਵਿੱਚ ਕੌਣ-ਕੌਣ ਹੈ, ਤੇਰੇ ਕਿੰਨੇ ਧੀਆਂ ਪੁੱਤ ਹਨ। ਉਹ ਇੱਦਾਂ ਦੇ ਸਵਾਲ ਬਿਲਕੁਲ ਵੀ ਨਹੀਂ ਕਰਦੇ ਹੁੰਦੇ। ਉਹ ਤਾਂ ਸਭ ਤੋਂ ਪਹਿਲਾਂ ਸਵਾਲ ਇਹ ਕਰਦੇ ਹਨ ਕਿ ਭਾਈ ਤੇਰਾ ਨਿਤਨੇਮ ਕਿੰਨਾ ਕੁ ਹੈ। ਕਹਿੰਦੇ ਕਿ ਇਸੇ ਤਰ੍ਹਾਂ ਇੱਕ ਵਾਰ ਨਾ ਇੱਕ ਮਨੁੱਖ ਜੋ ਆਪਣੀ ਜ਼ਿੰਦਗੀ ਵਿੱਚ ਬੜਾ ਜ਼ਿਆਦਾ ਦੁਖੀ ਤੇ ਪਰੇਸ਼ਾਨ ਸੀ, ਕਈ ਤਰ੍ਹਾਂ ਦੀਆਂ ਚਿੰਤਾਵਾਂ ਪਰੇਸ਼ਾਨੀਆਂ ਨਾਲ ਘਿਰਿਆ ਪਿਆ ਸੀ, ਉਹ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਕੋਲ ਗਿਆ। ਜਾ ਕੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਨੂੰ ਦੱਸਿਆ। ਉਹਨਾਂ ਦਾ ਹੱਲ ਬਾਬਾ ਜੀ ਤੋਂ ਪੁੱਛਿਆ ਤੇ ਕਹਿੰਦੇ ਬਾਬਾ ਜੀ ਨੇ ਉਸ ਮਨੁੱਖ ਨੂੰ ਕਿਹਾ ਕਿ ਭਾਈ ਪੁਰਖਾ, ਪਹਿਲਾਂ ਇਹ ਦੱਸ ਤੇਰਾ ਨਿਤਨੇਮ ਕਿੰਨਾ ਹੈ? ਕਹਿੰਦੇ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਮੇਰਾ ਨਿੱਤ ਦਾ ਨੇਮ ਬੜਾ ਪੱਕਾ ਨਹੀਂ ਹੈ, ਮੈਂ ਕਦੇ-ਕਦੇ ਅੰਮ੍ਰਿਤ ਵੇਲੇ ਉੱਠ ਜਾਂਦਾ ਹਾਂ, ਕਦੇ ਕਦਾਈਂ japji sahib ਦੀ ਬਾਣੀ ਦਾ ਪਾਠ ਕਰ ਲੈਂਦਾ ਹਾਂ, ਪਰ ਪੱਕੇ ਤੌਰ ਤੇ ਕੋਈ ਵੀ ਨੇਮ ਨਹੀਂ। ਕਹਿੰਦੇ ਬਾਬਾ ਜੀ ਨੇ ਕਿਹਾ, ਅੱਛਾ, ਫਿਰ ਸੰਗਤ ਤਾਂ ਰੋਜ਼ ਕਰਦਾ ਹੋਵੇਂਗਾ? ਕਹਿੰਦੇ ਉਹ ਮਨੁੱਖ ਕਹਿਣ ਲੱਗਾ, ਨਹੀਂ ਬਾਬਾ ਜੀ ਕਿੱਥੋਂ, ਕਬੀਲਦਾਰੀ ਬੰਦੇ ਆ, ਜ਼ਿੰਮੇਵਾਰੀਆਂ ਬੜੀਆਂ ਜ਼ਿਆਦਾ ਆ, ਜਿਸ ਕਰਕੇ ਰੋਜ਼ਾਨਾ ਸੰਗਤ ਵੀ ਨਹੀਂ ਕੀਤੀ ਜਾਂਦੀ। ਬਾਬਾ ਜੀ ਨੇ ਕਿਹਾ ਕਿ ਭਾਈ ਅੰਮ੍ਰਿਤ ਤਾਂ ਛਕਿਆ ਹੀ ਹੋਵੇਗਾ। ਕਹਿੰਦੇ ਉਹ ਮਨੁੱਖ ਨੇ ਅੱਗੋਂ ਕਿਹਾ, ਨਹੀਂ ਬਾਬਾ ਜੀ, ਅਜੇ ਗੁਰੂ ਦੀ ਕਿਰਪਾ ਹੀ ਨਹੀਂ ਹੋਈ, ਅਜੇ ਮੈਂ ਗੁਰੂ ਵਾਲਾ ਨਹੀਂ ਬਣ ਸਕਿਆ, ਅੰਮ੍ਰਿਤ ਨਹੀਂ ਛਕ ਸਕਿਆ। ਕਹਿੰਦੇ ਇਹ ਗੱਲ ਸੁਣ ਕੇ ਬਾਬਾ ਜੀ ਥੋੜ੍ਹੇ ਜਿਹੇ ਵੈਰਾਗ ਵਿੱਚ ਆਏ ਤੇ ਥੋੜ੍ਹੀ ਜਿਹੀ ਉਸਨੂੰ ਤਾੜਨਾ ਵੀ ਕੀਤੀ ਤੇ ਕਹਿਣ ਲੱਗੇ ਕਿ ਭਾਈ ਨਿਤਨੇਮ ਤੇਰਾ ਪੱਕਾ ਨਹੀਂ, ਸੰਗਤ ਤੂੰ ਕਦੇ ਕੀਤੀ ਨਹੀਂ, ਅੰਮ੍ਰਿਤ ਵੇਲੇ ਤੂੰ ਕਦੇ ਉੱਠਿਆ ਨਹੀਂ, ਅਤੇ ਅੰਮ੍ਰਿਤ ਵੀ ਤੂੰ ਛਕਿਆ ਨਹੀਂ, ਫਿਰ ਇੱਥੇ ਲੈਣ ਕੀ ਆਇਆ ਹੈ? ਤੇਰਾ ਸਾਡਾ ਰਿਸ਼ਤਾ ਹੀ ਕੀ ਹੈ? ਕਹਿੰਦੇ ਬਾਬਾ ਜੀ ਨੇ ਜਦੋਂ ਰੋਹਬ ਜਿਹੇ ਵਿੱਚ ਆ ਕੇ ਗੱਲ ਕੀਤੀ, ਇੰਜ ਤਾੜਨਾ ਕੀਤੀ। ਪਰ ਸਾਧ ਸੰਗਤ ਜੀ, ਯਾਦ ਰਹੇ ਕਿ ਕਮਾਈ ਵਾਲੇ ਸੰਤ ਮਹਾਂਪੁਰਖ ਤਾੜਨਾ ਸਿਰਫ ਉਸ ਮਨੁੱਖ ਤੇ ਹੀ ਕਰਦੇ ਹਨ ਜਿਹਨੂੰ ਤਾੜਨਾ ਹੋਵੇ, ਜਿਹਨੂੰ ਸਮਝਾਉਣਾ ਹੋਵੇ। ਕਹਿੰਦੇ ਉਸ ਮਨੁੱਖ ਦੇ ਭਾਗ ਚੰਗੇ ਸਨ, ਆਪਣੇ ਆਪ ਹੀ ਉਹਦੇ ਹੱਥ ਜੁੜ ਗਏ ਤੇ ਕਹਿ ਦਿੱਤਾ, ਤੁਸੀਂ ਸਮੱਤ ਬਖਸ਼ੋ। ਬਾਬਾ ਜੀ ਕਹਿਣ ਲੱਗੇ, ਅੱਛਾ, ਜੋ ਅਸੀਂ ਕਹਾਂਗੇ ਉਹ ਕਰੇਂਗਾ? ਕਹਿੰਦੇ ਉਸ ਮਨੁੱਖ ਨੇ ਕਿਹਾ, ਹਾਂਜੀ ਬਾਬਾ ਜੀ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰੂੰਗਾ। ਤੁਸੀਂ ਜਿਹੜਾ ਵੀ ਨਿਤਨੇਮ ਦਿਓਗੇ ਮੈਂ ਉਸੇ ਨਿਤਨੇਮ ਨੂੰ ਨਿਭਾਵਾਂਗਾ, ਤੁਸੀਂ ਕਿਰਪਾ ਤਾਂ ਕਰੋ। ਤੇ ਕਹਿੰਦੇ ਬਾਬਾ ਜੀ ਕਹਿਣ ਲੱਗੇ, ਫਿਰ ਠੀਕ ਹੈ, ਕੱਲ੍ਹ ਤੋਂ ਤੂੰ ਅੰਮ੍ਰਿਤ ਵੇਲੇ ਉੱਠ, moolmantar da path ਕਰਿਆ ਕਰ। ਇਹ moolmantar da path ਤੂੰ ਗੁਰਪੁਰਬ ਆਉਣ ਤੱਕ 1.25 ਲੱਖ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਆਪੇ ਭਲੀ ਕਰ ਦੇਣਗੇ। ਕਹਿੰਦੇ ਉਹ ਘਰ ਗਿਆ ਤੇ ਪਾਠ ਕਰਨ ਦੇ ਲਈ ਮਾਲਾ ਚੁੱਕ ਲਈ, moolmantar da jaap ਕਰਨ ਦੇ ਲਈ। ਕਹਿੰਦੇ ਕਦੇ ਜਿਹੜਾ ਸੰਗਤ ਵਿੱਚ ਨਹੀਂ ਸੀ ਜਾਇਆ ਕਰਦਾ, ਕਦੇ ਨਾਮ ਨਹੀਂ ਸੀ ਜਪਦਾ, ਇਸ ਕਰਕੇ ਹੁਣ ਮਨ ਇੰਨੀ ਛੇਤੀ ਪਰਮਾਤਮਾ ਦੇ ਨਾਲ ਕਿੰਜ ਜੁੜ ਸਕਦਾ ਸੀ। ਪਰ ਕਹਿੰਦੇ ਉਸਨੇ ਮਨ ਦੇ ਵਿੱਚ ਬੜੇ ਬਹਾਨੇ ਵੀ ਬਣਾਉਂਦਾ ਸੀ, ਪਰ ਮਨ ਇੱਧਰ ਉੱਧਰ ਉਹਦਾ ਭੱਜਦਾ ਵੀ ਸੀ। ਪਰ ਹੁਣ ਕਹਿੰਦੇ ਕਿ ਉਸ ਮਨੁੱਖ ਨੇ ਮਨ ਨੂੰ ਇੱਕੋ ਗੱਲ ਕਹਿ ਦਿੱਤੀ ਕਿ ਮਨਾ, ਮਸਾਂ ਤਾਂ ਪਰਮਾਤਮਾ ਦੀ ਕਿਰਪਾ ਹੋਣ ਲੱਗੀ ਹੈ, ਮਹਾਂਪੁਰਖਾਂ ਨੇ ਨੇਮ ਦਿੱਤਾ ਹੈ, ਹੁਣ ਇਹ ਨੇਮ ਤਾਂ ਜ਼ਰੂਰ ਨਿਭਾਉਣਾ ਹੈ। ਕਹਿੰਦੇ ਮਾਲਾ ਚੁੱਕ ਲਈ ਤੇ ਨਾਮ ਜਪਣਾ ਸ਼ੁਰੂ ਕਰ ਦਿੱਤਾ, moolmantar da jaap ਕਰਨਾ ਸ਼ੁਰੂ ਕਰ ਦਿੱਤਾ। ਤੇ ਕਹਿੰਦੇ ਐਸੀ ਕਿਰਪਾ ਹੋਈ, ਹਰ ਰੋਜ਼ ਉਹਨੇ 33 ਮਾਲਾ ਮੂਲ ਮੰਤਰ ਦੇ ਜਾਪ ਦੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਕਿ 40 ਕੁ ਦਿਨਾਂ ਦੇ ਵਿੱਚ ਉਹਨੇ 1.25 ਲੱਖ moolmantar da jaap ਕਰ ਲਿਆ। ਬਾਬਾ ਜੀ ਦੇ ਦਰਸ਼ਨ ਕਰਨ ਫਿਰ ਤੁਰ ਪਿਆ। ਬਾਬਾ ਜੀ ਨੇ ਹਾਲ ਚਾਲ ਪੁੱਛਿਆ ਤਾਂ ਕਹਿੰਦੇ ਉਹਨੇ ਕਿਹਾ, ਬਾਬਾ ਜੀ, ਹਾਲ ਚਾਲ ਤਾਂ ਮੇਰਾ ਬੜਾ ਹੀ ਵਧੀਆ ਹੋ ਗਿਆ ਹੈ। ਬਾਬਾ ਜੀ ਨੇ ਕਿਹਾ ਵੀ ਹਾਂ, ਨਿਤਨੇਮ ਕਿਵੇਂ ਚੱਲਦਾ? ਕਹਿੰਦੇ ਉਹਨੇ ਖੁਸ਼ ਹੋ ਕੇ ਦੱਸਿਆ, ਬਾਬਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ ਹੈ, ਆਪ ਜੀ ਦੀ ਕਿਰਪਾ ਨਾਲ 1.25 ਲੱਖ moolmantar da jaap ਕਰਕੇ ਤੁਹਾਡੇ ਦਰਸ਼ਨਾਂ ਲਈ ਆਇਆ ਹਾਂ। ਬਾਬਾ ਜੀ ਨੇ ਕਿਹਾ, ਅੱਛਾ, ਇਹ ਤਾਂ ਦੱਸ ਕਿ moolmantar da jaap ਕਿੱਥੋਂ ਤੱਕ ਕਰਦਾ ਹੈ? ਉਹ ਕਹਿਣ ਲੱਗਾ ਕਿ ਬਾਬਾ ਜੀ, ਗੁਰਪ੍ਰਸਾਦ ਤੱਕ। ਬਾਬਾ ਜੀ ਫਿਰ ਤਾੜਨਾ ਵਿੱਚ ਆਏ, ਕਹਿੰਦੇ ਕਿ ਭਲਿਆ, ਇੱਥੋਂ ਤੱਕ ਨਹੀਂ ਹੁੰਦਾ, ਤੈਨੂੰ ਡਰ ਨਹੀਂ ਲੱਗਦਾ? ਕਹਿੰਦੇ ਉਸ ਮਨੁੱਖ ਨੇ ਕਿਹਾ, ਬਾਬਾ ਜੀ, ਨਾਮ ਜਪਿਆ ਹੈ, moolmantar da jaap ਕੀਤਾ ਹੈ, ਫਿਰ ਡਰ ਕਾਹਦਾ? ਬਾਬਾ ਜੀ ਕਹਿਣ ਲੱਗੇ, ਪਹਿਲਾਂ ਸਾਨੂੰ ਇਹ ਦੱਸ ਕਿੱਥੋਂ ਤੱਕ ਇਹ ਮੰਤਰ ਮਿਲਿਆ ਹੈ ਤੈਨੂੰ? ਉਸ ਮਨੁੱਖ ਨੇ ਕਿਹਾ, ਬਾਬਾ ਜੀ, ਇਹ ਮੰਤਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਮੰਤਰ ਹੀ ਸਾਨੂੰ ਬਖਸ਼ਿਆ ਹੈ। ਤੇ ਬਾਬਾ ਜੀ ਨੇ ਕਿਹਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਮੰਤਰ ਬਖਸ਼ਿਆ ਹੈ ਤੇ ਇਹ ਗੁਰਪ੍ਰਸਾਦ ਤੱਕ ਹੈ।
ਬਾਬਾ ਜੀ ਕਹਿੰਦੇ ਕਿ ਜਿੰਨਾ ਚਿਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਵਿੱਚ ਨਾ ਆਇਆ, ਕਰਤਾ ਪੁਰਖ ਨਹੀਂ ਖਲੋਇਆ, ਫਿਰ ਓਨਾ ਚਿਰ ਤੇਰੇ ਲਈ ਦਰਗਾਹ ਦੇ ਦਰਵਾਜ਼ੇ ਕਿਵੇਂ ਖੁੱਲਣਗੇ? ਬਾਬਾ ਜੀ ਨੇ ਕਿਹਾ, ਕੱਲ੍ਹ ਤੋਂ ਤੂੰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਨਾਲ ਲੈ ਕੇ moolmantar da jaap ਕਰੀਂ। ਕਹਿੰਦੇ ਬਾਬਾ ਜੀ ਨੇ ਜਿਵੇਂ ਦੱਸਿਆ ਕਿ ਹੁਣ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਜਪਣਾ ਹੈ। ਹੁਣ ਮਨੁੱਖ ਨੇ ਅਗਲੇ ਦਿਨ ਤੋਂ moolmantar da jaap ਕਰਨਾ ਫਿਰ ਸ਼ੁਰੂ ਕਰ ਦਿੱਤਾ ਬਾਬਾ ਜੀ ਦੇ ਦੱਸੇ ਅਨੁਸਾਰ, ਤੇ ਕਹਿੰਦੇ ਕਿ ਲਗਭਗ 40 ਕੁ ਦਿਨਾਂ ਵਿੱਚ ਫਿਰ moolmantar da jaap ਕਰ ਲਿਆ। ਹੁਣ ਜਦੋਂ ਮਨੁੱਖ ਬਾਬਾ ਜੀ ਦੇ ਦਰਸ਼ਨਾਂ ਲਈ ਆਇਆ, ਹੁਣ ਮਨ ਵਿੱਚ ਕੋਈ ਵੀ ਦੁਨਿਆਵੀ ਇੱਛਾ ਨਹੀਂ ਸੀ, ਹੁਣ ਮਨ ਦੇ ਵਿੱਚ ਕੋਈ ਵੀ ਦੁਨਿਆਵੀ ਫਿਕਰ ਤੇ ਚਿੰਤਾ ਨਹੀਂ ਸੀ। ਹੁਣ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ ਹੁਣ ਕਿਰਪਾ ਕਰ ਦਿਓ, ਹੁਣ ਦੁਨਿਆਵੀ ਚੀਜ਼ਾਂ ਨਹੀਂ ਚਾਹੀਦੀਆਂ, ਹੁਣ ਤਾਂ ਬਸ ਮੇਰਾ ਅਨਹਦ ਨਾਦ ਚੱਲ ਜਾਵੇ। ਸੋ ਸਾਧ ਸੰਗਤ ਜੀ, ਇੰਨੀ ਕਿਰਪਾ ਪਾਈ ਮੂਲ ਮੰਤਰ ਜੀ ਦੇ ਜਾਪ ਦੇ ਵਿੱਚ। moolmantar da jaap ਮਹਾਂਪੁਰਖ ਜੀ ਆਖਦੇ ਹਨ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ। ਆਪ ਜੀ ਨੇ ਜਿੱਥੇ ਮੂਲ ਮੰਤਰ ਜੀ ਦਾ ਜਾਪ ਹੁੰਦਾ ਹੋਵੇ, ਜਿੱਥੇ japji sahib ਦਾ ਪਾਠ ਹੁੰਦਾ ਹੋਵੇ, ਤਾਂ ਸਮਝੋ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਬਿਰਾਜਮਾਨ ਹਨ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਖੁਦ ਹਾਜ਼ਰ ਨਾਜ਼ਰ ਹਨ। ਫਿਰ ਜਿਸ ਘਰ ਵਿੱਚ ਹਰ ਰੋਜ਼ moolmantar da jaap ਹੁੰਦਾ ਹੈ, japji sahib ਦੀ ਬਾਣੀ ਦਾ ਪਾਠ ਹੁੰਦਾ ਹੈ, ਫਿਰ ਉਹਨਾਂ ਘਰਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਸਦਾ ਵਸਦੇ ਹਨ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਹੈ ਜੀ ਕਿ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਤੇ ਬਰਕਤਾਂ ਨੂੰ ਹਾਸਲ ਕਰਨਾ ਚਾਹੁੰਦੇ ਹੋ ਤਾਂ ਗੁਰੂ ਸਾਹਿਬ ਦੇ ਬਚਨ ਤਾਂ ਮੰਨਣੇ ਹੀ ਪੈਣੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੰਮ੍ਰਿਤ ਵੇਲੇ ਉੱਠਣ ਨੂੰ ਕਿਹਾ ਹੈ ਕਿ ਅੰਮ੍ਰਿਤ ਵੇਲੇ ਉੱਠੋ, ਗੁਰ ਮੰਤਰ ਜਾਂ moolmantar da jaap ਕਰੋ, ਦਿਨ ਦੀ ਸ਼ੁਰੂਆਤ japji sahib ਦੇ ਪਾਠ ਤੋਂ ਕਰੋ, ਤਾਂ ਵੇਖਿਓ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਿਵੇਂ ਕਰਦੇ ਹਨ। ਫਿਰ ਉਹਨਾਂ ਦੀ ਕਿਰਪਾ ਸਾਡੇ ਵਰਗਿਆਂ ਤੋਂ ਸੰਭਾਲੀ ਨਹੀਂ ਜਾਣੀ। ਮਨ ਦੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਣੀਆਂ ਹਨ, ਮਨ ਦੀ ਭੁੱਖ ਮੁੱਕ ਜਾਣੀ ਹੈ। ਇਹ ਜਿਹੜਾ ਮਨ ਵਿੱਚ ਵਾਰ-ਵਾਰ ਸਾਨੂੰ ਦੁਨਿਆਵੀ ਚੀਜ਼ਾਂ ਦੇ ਮਗਰ ਮਨ ਭਟਕਦਾ ਰਹਿੰਦਾ ਹੈ, ਉਹ ਵੀ ਦੁਨਿਆਵੀ ਚੀਜ਼ਾਂ ਤੋਂ ਮਨ ਉੱਪਰ ਉੱਠ ਜਾਣਾ ਹੈ। ਉਹ ਇੱਛਾ ਚੀਜ਼ ਜੋ ਸਾਨੂੰ ਪਰੇਸ਼ਾਨ ਕਰਨ ਲੱਗ ਜਾਂਦੀ ਹੈ, ਪਰ ਜਦੋਂ ਅਸੀਂ ਸੱਚੇ ਮਨ ਨਾਲ ਜੁੜ ਜਾਵਾਂਗੇ, ਫਿਰ ਇੱਛਾਵਾਂ ਸਿਰਫ ਤੇ ਸਿਰਫ ਮਾਲਕ ਦਾ ਸ਼ੁਕਰਾਨਾ ਹੀ ਮੂੰਹੋਂ ਨਿਕਲੇਗਾ, ਇੱਛਾਵਾਂ ਖਤਮ ਹੋ ਜਾਣੀਆਂ ਹਨ। ਫਿਰ ਤਾਂ ਦਿੱਤੀਆਂ ਦਾਤਾਂ ਦੇ ਲਈ ਸ਼ੁਕਰ ਸ਼ੁਕਰ ਹੀ ਮੂੰਹੋਂ ਨਿਕਲੇਗਾ। ਸੋ ਅਸੀਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਤੋਂ ਪਹਿਲਾਂ ਆਪਣੇ ਗੁਰੂ ਦਾ ਨਾਮ ਜਪਣਾ ਸ਼ੁਰੂ ਕਰੀਏ, moolmantar da jaap ਕਰਨਾ ਸ਼ੁਰੂ ਕਰ ਦਿਓ। ਭਾਵੇਂ ਰੋਜ਼ ਦਾ ਤੁਹਾਡਾ ਜਿੰਨਾ ਮਰਜ਼ੀ ਨਿਤਨੇਮ ਹੋਵੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੂਲ ਮੰਤਰ ਦੇ ਜਾਪ ਦੀ ਭੇਟ ਕਰਨੀ ਹੈ। ਭਾਵੇਂ japji sahib ਦੇ ਪਾਠ ਕਰ ਲਓ, ਮੁੱਖ ਰੱਖਦਿਆਂ ਹੋਇਆਂ ਇਸ ਦਿਨ ਨੂੰ ਜੇ ਤੁਸੀਂ moolmantar da jaap ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਤੁਸੀਂ ਕਰਨਾ ਅੱਜ ਤੋਂ ਹੀ ਸ਼ੁਰੂ ਕਰ ਦਿਓ, ਤੁਹਾਡੇ ਤੇ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ।
ਕਿਉਂਕਿ moolmantar da jaap ਮਨੁੱਖ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦਾ ਹੈ। ਇੰਜ ਜਦੋਂ ਅਸੀਂ ਨਾਮ ਨਾਲ ਜੁੜਦੇ ਹਾਂ, ਮਾਲਕ ਆਪ ਹੀ ਸਾਡੀ ਕਿਸਮਤ ਦੀਆਂ ਲਕੀਰਾਂ ਨੂੰ ਫਿਰ ਬਦਲ ਦਿੰਦੇ ਹਨ। ਕਈ ਵਾਰੀ ਸਾਨੂੰ ਲੱਗਦਾ ਸਾਡੀ ਮਿਹਨਤ ਬੇਕਾਰ ਹੋ ਜਾਂਦੀ ਹੈ, ਸਾਡੀ ਦੁਆ ਕਬੂਲ ਨਹੀਂ ਹੁੰਦੀ, ਪਰ ਸਾਧ ਸੰਗਤ ਜੀ, ਅੱਜ ਤੱਕ ਮਾਲਕ ਦੀ ਕਿਰਪਾ ਨੂੰ ਕੌਣ ਪਛਾਣ ਸਕਿਆ ਹੈ? ਜਦੋਂ japji sahib ਦੀ ਪਹਿਲੀ ਪੌੜੀ ਵਿੱਚ ਕਿਹਾ ਗਿਆ ਹੋਵੇ ਕਿ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਇਹ ਸਾਡੀ ਸਮਝ ਲਈ ਹੈ, ਮਨ ਤਰਕ ਨਾਲ ਨਹੀਂ ਸਾਧ ਹੁੰਦਾ, ਸਗੋਂ ਸਾਨੂੰ ਗੁਰਬਾਣੀ ਨਾਲ ਜੁੜਨਾ ਪੈਣਾ ਹੈ। ਇਹੀ ਕਾਰਨ ਹੈ ਕਿ ਮਹਾਂਪੁਰਖਾਂ ਨੇ ਸਾਨੂੰ ਕਿਹਾ ਹੈ, moolmantar ਜਾਪ ਜੀਵਨ ਦੀ ਜੜ ਹੈ। ਇਸ ਤਰ੍ਹਾਂ ਦਰਖਤ ਆਪਣੀ ਜੜ ਦੇ ਉੱਪਰ ਖੜਾ ਹੁੰਦਾ ਹੈ, ਉਸੇ ਤਰ੍ਹਾਂ ਮਨੁੱਖ ਆਪਣੀ ਰੂਹ ਦੀ ਜੜ ਗੁਰਮੰਤਰ ਨਾਲ ਜੁੜ ਕੇ ਹੀ ਸੰਤੁਲਿਤ ਰਹਿ ਸਕਦਾ ਹੈ। ਮਨੁੱਖ ਗੁਰਮੰਤਰ ਨੂੰ ਆਪਣੀਆਂ ਸਾਹਾਂ ਵਿੱਚ ਵਸਾ ਸਕਦਾ ਹੈ, ਫਿਰ ਹੀ ਚਿਹਰੇ ਤੇ ਰੌਸ਼ਨੀ ਆਵੇਗੀ, ਫਿਰ ਤੁਹਾਡੇ ਅੰਦਰ ਕੋਈ ਵੀ ਡਰ ਨਹੀਂ ਹੋਵੇਗਾ ਤੇ ਹੋਵੇਗਾ ਸਿਰਫ ਆਨੰਦ। ਬਾਹਰਲੇ ਸੰਸਾਰ ਦੀ ਕਿਸੇ ਚੀਜ਼ ਦੇ ਨਾਲ ਤੁਸੀਂ ਨਹੀਂ ਖੁਸ਼ ਹੋਵੋਗੇ, ਸਗੋਂ ਮਾਲਕ ਦੇ ਨਾਮ ਨਾਲ ਹੀ ਖੁਸ਼ ਹੋਵੋਗੇ। ਬੜੇ ਲੋਕ ਆਖਦੇ ਹਨ ਸਾਡੇ ਘਰ ਵਿੱਚ ਸੁੱਖ ਨਹੀਂ, ਕਾਰੋਬਾਰ ਨਹੀਂ ਚੱਲਦੇ, ਬੱਚੇ ਗਲਤ ਰਸਤੇ ਤੇ ਹਨ, ਪਰ ਗੱਲ ਸਿਰਫ ਇੱਕੋ ਹੀ ਹੈ, ਨਾਮ ਨਾਲ ਜੁੜੋ। ਜਿੱਥੇ ਨਾਮ ਦਾ ਜਾਪ ਹੁੰਦਾ ਹੈ, ਉੱਥੇ ਮਾਲਕ ਦੀ ਹਾਜ਼ਰੀ ਹੁੰਦੀ ਹੈ। ਜਿੱਥੇ ਫਿਰ ਮਾਲਕ ਦੀ ਹਾਜ਼ਰੀ ਹੁੰਦੀ ਹੈ, ਉੱਥੇ ਨਕਾਰਾਤਮਕਤਾ ਨਹੀਂ ਟਿਕਦੀ। ਗੁਰੂ ਸਾਹਿਬ ਆਖਦੇ ਹਨ, ਜਪ ਮਨ ਸਤਨਾਮ ਸਦਾ ਸਤਨਾਮ, ਅਰਥਾਤ ਜੋ ਮਨ ਹਰ ਵੇਲੇ ਨਾਮ ਨਾਲ ਜੁੜਿਆ ਰਹਿੰਦਾ ਹੈ, ਉਹ ਸਦਾ ਹੀ ਖੁਸ਼ ਰਹਿੰਦਾ ਹੈ। ਇਹ moolmantar da jaap ਸਿਰਫ ਸ਼ਬਦ ਨਹੀਂ, ਇਹ ਇੱਕ ਤਾਕਤ ਹੈ। ਉਹ ਤਾਕਤ ਜੋ ਹਰ ਇੱਕ ਦੁੱਖ, ਡਰ, ਹਰੇਕ ਰੁਕਾਵਟ ਨੂੰ ਗਾਇਬ ਕਰ ਸਕਦੀ ਹੈ। ਸੱਚੇ ਪਾਤਸ਼ਾਹ ਜੀ ਦਾ ਨਾਮ ਲੈਣਾ ਹੈ ਸੱਚੇ ਦਿਲੋਂ। ਤੁਸੀਂ ਹਰ ਰੋਜ਼ moolmantar da jaap 11 ਵਾਰ ਤਾਂ ਜ਼ਰੂਰ ਹੀ ਕਰੋ। ਇਹ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲਿਆ ਜਾਂਦਾ ਹੈ, ਉਸ ਘਰ ਵਿੱਚ ਸਦਾ ਹੀ ਪ੍ਰਕਾਸ਼ ਬਣਿਆ ਰਹਿੰਦਾ ਹੈ, ਉੱਥੇ ਕਦੇ ਹਨੇਰਾ ਨਹੀਂ ਹੋ ਸਕਦਾ। ਸੋ ਸਾਧ ਸੰਗਤ ਜੀ, ਰੋਜ਼ ਹੀ ਆਪਣੀ ਜੀਭ ਤੋਂ ਮੂਲ ਮੰਤਰ ਦਾ ਉਚਾਰਨ ਕਰਿਆ ਕਰੋ, ਤੁਹਾਡੀ ਰਸਨਾ ਪਵਿੱਤਰ ਹੋ ਜਾਵੇਗੀ। ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਕਿਰਪਾ ਤੇ ਬਰਕਤਾਂ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਣਗੀਆਂ। ਸੱਚੇ ਦਿਲੋਂ ਰੋਜ਼ ਹੀ ਤੁਸੀਂ ਵਾਹਿਗੁਰੂ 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 ਦਾ ਨਾਮ ਜਾਪ ਕਰਨਾ ਹੀ ਰਹਿ। ਅਸਲ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਬਰਕਤਾਂ ਇਸੇ ਤਰੀਕੇ ਨਾਲ ਆਉਣੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।